ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੀਆਂ ਵੀ ਸਟੋਰੀਆਂ ਅੱਤਵਾਦ ਵੇਲੇ ਜੋ ਗੁੰਡਾਗਰਦੀ ਹੋਈ ਹੈ, ਉਹ ਪਾਈਆਂ ਨੇ, ਤੇ ਉਹ ਸਟੋਰੀਆਂ ਦੇ ਵਿੱਚ ਕਈਆਂ ਦੇ ਨਾਂ ਮੈਂਸ਼ਨ ਕੀਤੇ। ਕੁਝ ਕਤੀੜਾਂ ਉਸ ਵਕਤ ਦੀਆਂ ਜਿਉਂਦੀਆਂ ਹੈਗੀਆਂ ਜਿਹੜੀਆਂ ਪੁਲਿਸ ਤੋਂ ਬਚ ਗਈਆਂ, ਤੇ ਉਹਨਾਂ ਨੇ ਫੋਨ ਕਰਕੇ ਧਮਕੀਆਂ ਵਗੈਰਾ ਵਗੈਰਾ ਦਿੱਤੀਆਂ ਕਿ ਤੁਹਾਡੇ ਤੇ ਅਸੀਂ ਮਾਨਹਾਨੀ ਦਾ ਕੇਸ ਕਰਾਂਗੇ, ਤੁਸੀਂ ਸਾਡਾ ਨਾਂ ਕਿਉਂ ਲਿਆ, ਫਲਾਣੇ ਦਾ ਨਾਂ ਕਿਉਂ ਲੈ ਦਿੱਤਾ। ਇਹ ਵੀਡੀਓ ਮੈਂ ਅੱਜ ਤਾਂ ਪਾਉਣ ਲੱਗਾ ਮਿੱਤਰੋ, ਇਹ ਤਾਂ ਭੁੱਲ ਜਾਓ ਕਿ ਬੂਟਾ ਸਿੰਘ ਨੂੰ ਤੁਸੀਂ ਡਰਾ ਦਿਓਗੇ। ਡਰ ਤਾਂ ਬਹੁਤ ਦੂਰ ਹੈ ਸਾਡੇ ਕੋਲੋਂ, ਇਹ ਤਾਂ ਕਦੇ ਵਾਸਤੇ ਮਨ ਵਿੱਚ ਸੋਚਿਓ ਵੀ ਨਾ। ਮੈਂ ਜਿਹਦਾ ਵੀ ਨਾਂ ਲਿਆ ਤੇ ਉਹ ਵਿਦ ਪ੍ਰੂਫ ਨਾਂ ਲਿਆ। ਜਿਹਨੇ ਵੀ ਮਾਨਹਾਨੀ ਦਾ ਕੇਸ ਕਰਨਾ, ਜਾ ਕੇ ਕਰੋ। ਕਈ ਕਹਿੰਦੇ ਜੀ ਸਬੂਤ ਦਿਓ ਸਾਨੂੰ। ਸਬੂਤ ਤੁਹਾਨੂੰ ਕਿਉਂ ਦਈਏ ਬਈ? ਸਬੂਤ ਦੇਵਾਂਗੇ ਮਾਨਯੋਗ ਅਦਾਲਤ ਨੂੰ। ਤੁਸੀਂ ਮਾਨਹਾਨੀ ਦਾ ਕੇਸ ਕਰੋ, ਉੱਥੇ ਕਤਾਰ ਖੜ੍ਹੀ ਕਰੂੰ ਵੀ ਆਹ ਬੰਦਾ ਮੌਕੇ ਦਾ ਗਵਾਹ ਬੈਠਾ ਜਦੋਂ ਇਹਨਾਂ ਨੇ ਬੰਦੇ ਮਾਰੇ ਸੀ। ਉਹ ਕਰਤੂਤਾਂ ਅਦਾਲਤ ਵਿੱਚ ਜਾ ਕੇ ਦੱਸਾਂਗੇ। ਮੈਨੂੰ ਫੋਨ ਕਰਕੇ ਕੰਧਾਂ ਵਿੱਚ ਟੱਕਰਾਂ ਨਾ ਮਾਰਿਆ ਕਰੋ। ਜਿਹਨੂੰ ਲੱਗਦਾ ਹੈ ਨਾ ਕਿ ਮੈਂ ਗਲਤ ਬੋਲਦਾ, ਤੁਸੀਂ ਮਾਨਯੋਗ ਅਦਾਲਤ ਵਿੱਚ ਜਾ ਕੇ ਮੇਰੇ ਤੇ ਮਾਨਹਾਨੀ ਦਾ ਕੇਸ ਕਰੋ। ਜੱਜ ਸਾਹਿਬ ਪੁੱਛਣਗੇ ਮੇਰੇ ਕੋਲੋਂ ਸਬੂਤ, ਉੱਥੇ ਜਾ ਕੇ ਸਬੂਤ ਦੇਵਾਂਗੇ। ਮੇਰੇ ਕੋਲੇ ਫੋਨ ਦੇ ਵਿੱਚ ਜਿਨ੍ਹਾਂ ਨੇ ਮੈਨੂੰ ਇਹ ਸਟੋਰੀਆਂ ਦੱਸੀਆਂ ਨੇ, ਉਹਨਾਂ ਦੀ ਰਿਕਾਰਡਿੰਗ, ਉਹਨਾਂ ਦੇ ਨਾਂ, ਅਗਲਿਆਂ ਨੇ ਜ਼ਿੰਮੇਵਾਰੀ ਲਈ ਹੈ। ਉਹ ਕਹਿੰਦੇ ਜਦੋਂ ਵੀ ਕੋਈ ਬੰਦਾ ਕਹੂਗਾ, ਅਸੀਂ ਅਦਾਲਤ ਵਿੱਚ ਜਾ ਕੇ ਪੇਸ਼ ਹੋਵਾਂਗੇ ਵੀ ਸਾਡੇ ਸਾਹਮਣੇ ਇਹ ਕਰਤੂਤਾਂ ਇਹਨਾਂ ਨੇ ਕੀਤੀਆਂ ਹੋਈਆਂ ਨੇ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਕੁਝ ਇੱਥੇ ਇੰਡੀਆ ਵਿੱਚ ਬੈਠੇ ਨੇ, ਕੁਝ ਅਮਰੀਕਾ ਵਿੱਚ ਬੈਠੇ ਜਿਹੜੇ ਬਚ ਗਏ, ਕੁਝ ਕੈਨੇਡਾ ਵਿੱਚ ਬੈਠੇ ਆ, ਧਮਕੀਆਂ ਦਿੰਦੇ ਫੋਨ ਕਰਕੇ। ਕੋਈ ਕਹਿੰਦਾ ਵੀਡੀਓ ਡਿਲੀਟ ਕਰ ਦਿਓ ਜੀ, ਸਾਡਾ ਨਾਮ ਬੋਲਦਾ। ਕੋਈ ਕਹਿੰਦਾ ਪੋਸਟ ਕਿਉਂ ਪਾਈ ਹੈ ਜੀ, ਸਾਡਾ ਨਾਮ ਆਉਂਦਾ ਵਿੱਚ। ਆਹ ਸਟੋਰੀ ਕਿਉਂ ਪਾਤੀ ਜੀ, ਸਾਡਾ ਨਾਮ ਆਉਂਦਾ ਵਿੱਚ। ਮੈਂ ਕਹਿੰਦਾ ਜਿਹਨੇ ਕੇਸ ਕਰਨਾ ਹੈ, ਮਾਨਯੋਗ ਅਦਾਲਤ ਵਿੱਚ ਜਾਓ, ਖੁੱਲ੍ਹੀ ਛੁੱਟੀ ਹੈ। ਮੈਨੂੰ ਫੋਨ ਕਰਕੇ ਐਵੇਂ ਕੰਧਾਂ ਵਿੱਚ ਟੱਕਰਾਂ ਨਾ ਮਾਰੋ। ਮੈਂ ਕਿਸੇ ਦੇ ਕਹਿਣ ਤੇ ਵੀਡੀਓ ਡਿਲੀਟ ਨਾ ਕੀਤੀ ਹੈ ਤੇ ਨਾ ਕਰਨੀ ਹੈ, ਇਹ ਭੁੱਲ ਜਿਓ। ਅੱਜ ਤੱਕ ਮੈਂ ਆਪਣੇ ਚੈਨਲ ਤੇ ਜਿਹੜੀ ਵੀਡੀਓ ਪਾਈ ਹੈ, ਇੱਕ ਵੀ ਵੀਡੀਓ ਡਿਲੀਟ ਨਹੀਂ ਕੀਤੀ ਤੇ ਨਾ ਮੈਂ ਕਰਨੀ ਹੈ। ਜਿਹਨੂੰ ਵੀ ਇਹ ਲੱਗਦਾ ਹੈ ਕਿ ਸਾਡਾ ਨਾਂ ਐਵੇਂ ਲੈਤਾ, ਤੇ ਉਹ ਅਦਾਲਤ ਵਿੱਚ ਜਾਓ, ਕੇਸ ਕਰੋ। ਮੈਂ ਅਦਾਲਤ ਵਿੱਚ ਜਾਊਂ, ਜੱਜ ਸਾਹਿਬ ਪੁੱਛਣਗੇ, ਉੱਥੇ ਸਬੂਤ ਦੇਵਾਂਗੇ। ਮੈਨੂੰ ਲੋੜ ਨਹੀਂ ਪੈਣੀ। ਇੱਥੇ ਸੈਂਕੜਿਆਂ ਦੀ ਤਾਦਾਦ ਵਿੱਚ ਉਹ ਬੰਦੇ ਬੈਠੇ ਨੇ ਜਿੰਦਾ, ਜਿਨ੍ਹਾਂ ਦੇ ਘਰਾਂ ਨਾਲ ਤੁਸੀਂ ਗੁੰਡਾਗਰਦੀ ਪਰਿਵਾਰਾਂ ਨਾਲ ਕੀਤੀ ਹੈ, ਜਿਹੜੀਆਂ ਤੁਸੀਂ ਇੱਜ਼ਤਾਂ ਲੁੱਟੀਆਂ ਨੇ, ਤੁਸੀਂ ਬਲਾਤਕਾਰ ਕੀਤੇ ਨੇ, ਤੁਸੀਂ ਬਾਣਾ ਪਾ ਕੇ ਸਿੱਖ ਹੋਣ ਦੇ ਨਾਂ ਤੇ ਜਿਹੜੀ ਗੁੰਡਾਗਰਦੀ ਅਸਲੇ ਦੇ ਨਾਲ ਕੀਤੀ ਹੈ ਨਾ, ਉਹ ਬਜ਼ੁਰਗ, ਉਹ ਮਾਤਾਵਾਂ ਬੈਠੀਆਂ ਨੇ। ਜਦੋਂ ਮੈਂ ਕੱਲ੍ਹ ਫੋਨ ਕੀਤੇ, ਉਹ ਕਹਿਣ ਲੱਗੇ ਘਬਰਾਉਣ ਦੀ ਲੋੜ ਨਹੀਂ। ਮੈਂ ਕਿਹਾ ਮੈਂ ਨਹੀਂ ਘਬਰਾਉਂਦਾ। ਉਹ ਕਹਿੰਦੇ ਅਸੀਂ ਜਾਵਾਂਗੇ ਅਦਾਲਤ ਵਿੱਚ, ਜਿਹਨੇ ਕੇਸ ਕਰਨਾ ਕਰੋ। ਜਿੰਨੀਆਂ ਵੀ ਸਟੋਰੀਆਂ ਪਾਈਆਂ ਨੇ, ਜਿੰਨੀਆਂ ਵੀ ਹੋਰ ਪੈਣੀਆਂ ਨੇ, ਕਿਉਂਕਿ ਮੈਂ ਇੱਕ ਦੋ ਸਟੋਰੀਆਂ ਪਾਉਂਦਾ, ਓਨਾ ਸਮਾਂ ਨਹੀਂ ਹੁੰਦਾ, ਤੇ ਉਹ ਮੈਂ ਲਿਖ ਰਿਹਾ। ਜਿਹੜੇ ਮੈਨੂੰ ਫੋਨ ਆਉਂਦੇ ਨੇ, ਸਾਰੀਆਂ ਸਟੋਰੀਆਂ ਮੈਂ ਨੋਟ ਕਰ ਰਿਹਾ, ਉਹਦੀ ਕਿਤਾਬ ਛਪਣੀ ਹੈ ਬਹੁਤ ਵੱਡੀ। ਤੇ ਜਿਨ੍ਹਾਂ ਦੀ ਵੀ ਧੌਣ ਵਿੱਚ ਕਿੱਲਾ ਹੈਗਾ, ਜਿਹੜੇ ਮੈਨੂੰ ਡਰਾਉਣਾ ਚਾਹੁੰਦੇ ਆ, ਮਤਲਬ ਇਹੀ ਹੁੰਦਾ ਨਾ ਕਿ ਮਾਨਹਾਨੀ ਦਾ ਕੇਸ ਕਰਾਂਗੇ ਕਿ ਬੂਟਾ ਸਿੰਘ ਡਰ ਜਾਊਗਾ ਜਾਂ ਵੀਡੀਓ ਡਿਲੀਟ ਕਰ ਦਊਗਾ, ਇਹ ਤਾਂ ਹੋ ਹੀ ਨਹੀਂ ਸਕਦਾ। ਤੁਸੀਂ ਜਿਹੜੀ ਅਦਾਲਤ ਵਿੱਚ ਜਾਣਾ ਜਾਓ, ਮੇਰੇ ਤੇ ਕੇਸ ਕਰੋ, ਉੱਥੇ ਆਵਾਂਗੇ ਤੁਹਾਡੇ ਸਾਹਮਣੇ ਖੜ੍ਹ ਕੇ। ਜਿਹਦੇ ਸਾਹਮਣੇ ਤੁਸੀਂ ਕਰਤੂਤਾਂ ਕੀਤੀਆਂ ਨੇ ਨਾ, ਬੰਦੇ ਮਾਰੇ ਨੇ, ਬਲਾਤਕਾਰ ਕੀਤੇ ਨੇ, ਉਹ ਲੋਕ ਤੁਹਾਡੇ ਸਾਹਮਣੇ ਗਵਾਹੀ ਦੇਣਗੇ, ਜੱਜ ਸਾਹਿਬ ਨੂੰ ਕਹਿਣਗੇ ਵੀ ਸਾਡੇ ਸਾਹਮਣੇ ਆਹ ਕਰਤੂਤਾਂ ਹੋਈਆਂ ਨੇ। ਲਾਓ ਜਿਹੜਾ ਜ਼ੋਰ ਜਿਹੜਾ ਲਾਉਣਾ, ਮੈਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰਿਓ। ਤੇ ਅਸੀਂ ਡਰਨ ਵਾਲੇ ਦਿਨ ਜੰਮੇ ਹੀ ਨਹੀਂ ਮਿੱਤਰੋ। ਹਲਕੇ ਡੰਡਾ ਦੇ ਕੇ ਛੱਡੂੰ ਜਿੰਨਾ ਚਿਰ ਰਹਿਣਾ। ਲਾਓ ਜਿਹੜਾ ਜ਼ੋਰ ਲਾਉਣਾ। ਕਮਾਲ ਹੋ ਗਈ ਯਾਰ, ਤੁਸੀਂ ਕਰਤੂਤਾਂ ਕਰਕੇ ਹੁਣ ਆਪਣੇ ਆਪ ਨੂੰ ਕਲੀਨ ਚਿੱਟ ਭਾਲਦੇ ਹੋ, ਇਹ ਹੋ ਹੀ ਨਹੀਂ ਸਕਦਾ। ਬਹੁਤ ਬੰਦੇ ਨੇ ਜਿਹੜੇ ਹਲੇ ਇਹ ਸਟੋਰੀਆਂ ਲੈ ਕੇ ਸਾਹਮਣੇ ਆਉਣਗੇ। ਕਈਆਂ ਨੇ ਇੱਥੋਂ ਤੱਕ ਮੈਨੂੰ ਮੈਸੇਜ ਕਰਦੇ, ਕਹਿੰਦੇ, ਗਿਆਨੀ ਜੀ, ਤੁਹਾਡੇ ਬਰਾਬਰ ਬੈਠ ਕੇ ਦੱਸਾਂਗੇ ਕਰਤੂਤਾਂ ਨੇ, ਤੁਹਾਡੇ ਬਰਾਬਰ। ਜਿਹਨੂੰ ਤੁਸੀਂ ਸ਼ਹੀਦ ਬਣਾ ਕੇ ਗੁਰਦੁਆਰਿਆਂ 'ਚ ਫੋਟੋਆਂ ਲਾਈਆਂ ਨਾ, ਉਹਨਾਂ ਨੇ ਜਿਹੜੀ ਗੁੰਡਾਗਰਦੀ ਕੀਤੀ ਆ, ਉਹ ਕਹਿੰਦੇ ਤੁਹਾਡੇ ਬਰਾਬਰ ਬੈਠ ਕੇ ਦੱਸਾਂਗੇ ਵੀ ਆਹ ਬੰਦਾ ਸਾਡੇ ਪਿੰਡ ਦਾ ਖਾੜਕੂ ਸੀ, ਆਹ ਫਲਾਣੇ ਪਿੰਡ ਦਾ ਸੀ, ਇਹਨੇ ਫਲਾਣੇ ਦੀ ਕੁੜੀ ਦੀ ਇੱਜ਼ਤ ਲੁੱਟੀ, ਇਹਨੇ ਫਲਾਣੇ ਦੀ ਨੂੰਹ ਦੀ ਇੱਜ਼ਤ ਲੁੱਟੀ। ਕਹਿੰਦੇ ਸ਼ਰੇਆਮ ਦੱਸਾਂਗੇ। ਮੈਂ ਵੀਡੀਓ ਤਾਂ ਪਾਈ ਹੈ, ਜਿਹੜੇ ਧਮਕੀਆਂ ਦਿੰਦੇ ਨੇ ਨਾ, ਉਹਨਾਂ ਨੂੰ ਚੈਲੰਜ ਕੀਤਾ ਹੈ। ਬਾਰ-ਬਾਰ ਕਹਿਣ ਦੀ ਲੋੜ ਨਹੀਂ, ਜਿੱਥੇ ਜਾਣਾ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।